ਪੁੱਤਰ ਸੁਪੀਰ ਸਿੰਘ ਵਾਸੀ ਮੇੜੂ ਅ ਕਰਮਪ੍ਰੀਤ ਸਿੰਘ ਪਿਤਾ ਹਰਜੀਤ ਸਿੰਘ ਪੁੱਤਰ ਅਮਰੀਤ ਸਿੰਘ ਵਾਸੀ ਖੇੜਾ ਸੁਖਰਾਜ ਸਿੰਘ ਉਰਫ ਸੁਖਾ ਪੁੱਤਰ ਹਰਦੀਪ ਸਿੰਘ ਤੇ ਉਹਦੇ ਹੁਣ ਬਾਅਦ ਚ ਜਿਹੜੇ ਮੁੱਖ ਸਰਗਨਾ ਇਹਨਾਂ ਦੇ ਗੁਰਪਾਲ ਸਿੰਘ ਉਰਫ ਪਾਲਾ ਪੁੱਤਰ ਸੁਭਜੀਵਨ ਸਿੰਘ ਵਾਸੀ ਖੇੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਧਰਮ ਸਿੰਘ ਉਰਫ ਧਾਮੀ ਪੁੱਤਰ ਹਰੀ ਸਿੰਘ ਵਾਸੀ ਮਾਨੀਵਾਲੀ ਚਾਚੋ ਥਾਣਾ ਸਦਰ ਫਗਵਾੜਾ ਇਹਨਾਂ ਨੂੰ ਜੇ ਅਰੈਸਟ ਕੀਤਾ ਗਿਆ। ਕੁੱਲ 6 ਦੋਸ਼ੀਆਂ ਨੂੰ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਤੇ ਇਹਨਾਂ ਦੀ ਡਿਟੇਲਡ ਇੰਟਰੋਗੇਸ਼ਨ ਕਰਦੇ ਹੋਏ ਗੁਰਪਾਲ ਸਿੰਘ ਪਾਲਾ ਅਤੇ ਧਰਮ ਸਿੰਘ ਧਾਮੀ ਜਿਹੜੇ ਹੈ ਉਹਨਾਂ ਕੋਲੋਂ ਇੱਕ ਇੱਕ ਜਿਹੜਾ ਪਿਸਤਲ ਰਿਕਵਰ ਕੀਤਾ ਗਿਆ ਹੈ। ਜਿਹੜਾ ਬੜਾ ਹੀ ਸੋਫਿਸਟੀਕੇਟਿਡ ਵਾਰਦਾਤ ਦੇ ਵਿੱਚ ਵਰਤਿਆ ਗਿਆ ਨੋਰਿੰਕੋ ਪਿਸਤਲ ਹੈਗਾ ਜੋ ਕਿ ਆਟੋਮੈਟਿਕ ਫਾਇਰ ਕਰਦਾ ਹੈਗਾ ਰਿਕਵਰ ਕੀਤਾ ਸੀ ਤੇ ਇਹਦੇ ਨਾਲ ਇੱਕ ਹੋਰ 32 ਬੋਰ ਦਾ ਪਿਸਤਲ ਰਿਕਵਰ ਕੀਤਾ ਹੈ। ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਗੁਰਪਾਲ ਸਿੰਘ ਪਾਲੇ ਤੇ ਪਹਿਲਾਂ ਵੀ ਜਿਹੜੇ 6 ਮੁਕਦਮੇ ਇੱਕ ਆ ਜਿਹੜਾ ਸੰਗੀਨ ਜੁਰਮਾ ਦੇ ਵਿੱਚ ਦਰਜਨ ਤੇ ਇਹ bail ਤੇ ਬਾਹਰ ਸੀਗਾ ਤੇ ਧਰਮ ਸਿੰਘ ਧਾਮੀ ਤੇ ਵੀ ਜਿਹੜੇ ਪਹਿਲਾਂ 2 ਮੁਕਦਮੇ ਦਰਜਨ ਬਾਕੀ ਦੋਸ਼ੀਆਂ ਦਾ ਜਿਹੜਾ ਪਹਿਲਾ ਮੁਕਦਮਾ ਹੈਗਾ ਇਹ ਰੀਸੈਂਟਲੀ ਇਹਨਾਂ ਨੇ ਇਹਨਾਂ ਨੂੰ ਜੁਆਇਨ ਕੀਤਾ ਸੀ ਹਜੇ ਵੀ ਇਹਨਾਂ ਦੀ ਪੁਛਕਿਸ਼ ਤੋਂ ਹੋਰ ਵੀ ਕਾਫੀ ਕ੍ਰਿਮੀਨਲ ਫਿਗਰ ਆਊਟ ਕੀਤੇ ਆ ਉਹਨਾਂ ਤੇ ਹਜੇ ਵੀ ਕੰਟੀਨਿਊਅਸਲੀ ਸਾਡੀ ਟੀਮਸ ਰੇਡ ਕਰ ਰਹੀ ਹੈ ਉਹਨਾਂ ਤੇ ਬੜੀ ਢੰਗਾਂ ਦਾ ਤਾਫੀਸ਼ ਕੀਤੀ ਜਾ ਰਹੀ ਹੈ ਆਉਣ ਵਾਲੇ ਮੈਨੂੰ ਸਮਝ ਪੂਰੀ ਉਮੀਦ ਹੈ ਕਿ ਇਹਨਾਂ ਦੇ ਪੂਰੇ ਸਰਗਨਾ ਦਾ ਅਸੀਂ ਪਰਦਾ ਫਾਸ਼ ਕਰਾਂਗੇ ਤੇ ਹੋਰ ਵੀ ਵੱਡੀ ਰਿਕਵਰੀਜ਼ ਕੀਤੀ ਜਾਊ ਸਰ ਪਿਸਟੋਲਾ ਜਿਹੜੇ ਨੇ ਬਿਲਕੁਲ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਕਿ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਮਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ سنگੀਨ ਜੁਰਮ ਨੂੰ ਕਾਫੀ ਘੱਟ ਸਮੇਂ ਦੇ ਵਿੱਚ ਪੇਸ਼ ਕੀਤਾ ਗਿਆ ਤੇ ਮੁੱਖ ਦੋਸ਼ੀਨ ਨੂੰ ਅਰੈਸਟ ਕੀਤਾ ਗਿਆ ਆ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ 8 ਜਨਵਰੀ 2026 ਦੀ ਰਾਤ ਨੂੰ ਇੱਕ ਦਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਪਿੰਡ ਲਖਣਕਲਾਂ ਦੇ ਵਿੱਚ ਅਣਪਛਾਤੇ ਫਾਇਰਿੰਗ ਕੀਤੀ ਗਈ ਸੀ ਅਣਪਛਾਤੇ ਲੋਕਾਂ ਵੱਲੋਂ ਤੇ ਮੌਕੇ ਤੋਂ ਲੋਕ ਭੱਜ ਗਏ ਸੀਗੇ ਕਿਉਂਕਿ ਬੜਾ ਹੀ ਇਹ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਸੀ ਸੀਨੀਅਰ ਅਫਸਰ ਮੌਕੇ ਤੇ ਪੁੱਜੇ ਸਨ ਤੇ ਮੌਕੇ ਤੇ ਪੁੱਜ ਕੇ ਹੀ ਜਿਹੜਾ ਤਤਤੀ ਸ਼ੁਰੂ ਕਰ ਦਿੱਤੀ ਗਈ ਸੀ ਤੇ ਵਕ ਵਕ ਜਿਹੜੀ ਟੀਮਾਂ ਜਿਹੜੀ ਐਸਪੀ ਡੀ ਸਾਹਿਬ ਦੇ ਅੰਡਰ ਡੀਐਸਪੀ ਡੀ ਸਾਹਿਬ ਇੰਚਾਰਜ ਸੀਆਈਏ ਤੇ ਐਸਐਚਓ ਸਾਹਿਬ ਡੀਐਸਪੀ ਕਪੂਰਥਲਾ ਸਾਹਿਬ ਨੇ ਹੇਠ ਵਕ ਵਕ ਟੀਮਾਂ ਬਣਾਈਆਂ ਗਈਆਂ ਤੇ ਵਕ ਵਕ ਪਹਿਲੂਾ ਤੇ ਹਿਊਮਨ ਇੰਟੈਲੀਜੈਂਸ ਟੈਕਨੀਕਲ ਟੈਜਿਸ ਤੇ ਕੰਮ ਕੀਤਾ ਜਾ ਰਿਹਾ ਸੀ ਉਦੇ ਕੁਝ ਦਿਨ ਬਾਅਦ ਹੀ 12 ਤਰੀਕ 12 ਜਨਵਰੀ ਨੂੰ ਸਵੇਰੇ ਐਸੋਦੀ ਸੂਟ ਸ਼ੌਤੇ ਬਾਹਰ ਜਿਹੜੀ ਫਾਇਰਿੰਗ ਹੋਈ ਸੀ ਤੇ ਜਿਹੜੀ ਸਾਡੀ ਟ੍ਰੇਲ ਸੀ ਉਹ ਫਗਵਾੜੇ ਵੱਲ ਹੀ ਜਾ ਰਹੀ ਸੀ ਤੇ ਇਹਦੇ ਤੇ ਹੀ ਜਿਹੜੀ ਦੋਵੇਂ ਟੀਮਾਂ ਨੇ ਇਕੱਠੇ ਫਗਵਾੜਾ ਪੁਲਿਸ ਤੇ ਕਪੂਰਥਲਾ ਪੁਲਿਸ ਸਬਡਿਵੀਜ਼ਨ ਪੁਲਿਸ ਨੇ ਇਕੱਠੇ ਕੰਮ ਕਰਦੇ ਹੋਏ ਸ਼ੁਰੂਆਤੀ ਦਿਨਾਂ 'ਚ 16 ਤਰੀਕ ਨੂੰ ਅਸੀਂ ਜਿਹੜੇ ਮੁੱਖ ਚਾਰ ਦੋਸ਼ੀ ਜਿਹੜੇ ਅਰੈਸਟ ਕੀਤੇ ਗਏ ਸੀ ਉਹ ਦੋਸ਼ੀਆਂ ਨੇ ਇਨਕਸ਼ਾਫ ਕੀਤਾ ਸੀਗਾ ਕਿ ਉਹਨਾਂ ਨੇ ਜਿਹੜੀ ਲਖਨਕਲਾ ਫਾਇਰਿੰਗ ਵੀ ਉਹਨਾਂ ਨੇ ਕੀਤੀ ਸੀ ਤੇ ਜਿਹੜਾ ਸੁਦੀਪ ਸਵੀਟਸ ਫਾਇਰਿੰਗ ਜਿਹੜੀ ਐਸ ਸੁਦੀਪ ਸਵੀਟਸ ਫਾਇਰਿੰਗ ਹੋਈ ਹੈ ਉਹਦੇ ਵਿੱਚ ਵੀ ਉਹਨਾਂ ਦਾ ਹੀ ਰੋਲ ਸੀ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਮੁੱਖ ਜਿਹੜੇ આરોપી ਅਸੀਂ ਆਇਡੈਂਟੀਫਾਈ ਕਰ ਲਏ ਸੀਗੇ ਤੇ ਉਹਨਾਂ ਤੇ ਕੰਟੀਨਿਊਸਲੀ ਰੇਡ ਚੱਲ ਰਹੀ ਸੀ ਤੇ ਹੁਣ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਮੁੱਖ ਜਿਹੜੇ ਸਰਗਨਾ ਉਹ ਅਰੈਸਟ ਕੀਤੇ ਗਏ ਹਨ ਜਿਹੜਾ ਸ਼ੁਰੂਆਤੀ ਦਿਨਾਂ ਚ ਅਰੈਸਟ ਹੋਈ ਸੀ